ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਦਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਆਪਾਂ ਨੂੰ ਇਹ ਮਨ ਵਿੱਚ ਵਹਿਮ ਪੈ ਜਾਂਦਾ ਹੈ ਕਿ ਸਾਡੇ ਤੇ ਕਿਸੇ ਨੇ ਕੋਈ ਜਾਦੂ ਟੂਣਾ ਕਰ ਦਿੱਤਾ ਹੈ ਜਾਂ ਕੋਈ ਧਾਗਾ ਤਵੀਤ ਪਾ ਦਿੱਤਾ ਹੈ, ਤੇ ਆਪਾਂ ਕਿਸ ਪਾਠ ਦਾ, ਕਿਸ ਬਾਣੀ ਦਾ ਜਾਪ ਕਰੀਏ ਕਿ ਆਪਣੇ ਤੇ ਕੀਤੇ ਕਰਾਏ ਦਾ ਸਾਰਾ ਅਸਰ ਖਤਮ ਹੋ ਜਾਵੇ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜਰੂਰ ਭਰਨਾ। ਸਾਧ ਸੰਗਤ ਜੀ, ਆਪਾਂ ਆਮ ਕਰਕੇ ਦੇਖਦੇ ਹਾਂ ਕਿ ਅਖਬਾਰਾਂ ਵਿੱਚ ਵੀ ਇਹ ਇਸ਼ਤਿਹਾਰ ਦਿੱਤੇ ਜਾਂਦੇ ਹਨ ਕਿ ਜੇਕਰ ਕੋਈ ਤੁਹਾਨੂੰ ਜਾਦੂ ਟੂਣੇ ਦਾ ਅਸਰ ਹੋ ਗਿਆ ਹੈ ਜਾਂ ਤੁਹਾਡੇ ਤੇ ਕਿਸੇ ਨੇ ਕੋਈ ਕਾਲਾ ਜਾਦੂ ਕਰ ਦਿੱਤਾ ਹੈ, ਤਾਂ ਇਹ ਜੋਤਸ਼ੀ ਹਨ, ਤੁਹਾਨੂੰ ਸਾਰਾ ਕੁਝ ਦੱਸ ਦੇਣਗੇ ਤੇ ਤੁਹਾਡੇ ਤੇ ਇਸ ਕੀਤਾ ਕਰਾਏ ਦਾ ਸਾਰਾ ਅਸਰ ਖਤਮ ਕਰ ਦੇਣਗੇ। ਜਾਂ ਆਪਾਂ ਅੱਜ ਕੱਲ੍ਹ ਆਮ ਕਰਕੇ ਦੇਖਦੇ ਹਾਂ ਕਿ ਫੋਨਾਂ ਤੇ ਵੀ ਬਹੁਤ ਸਾਰੀਆਂ ਐਡਾਂ ਆ ਰਹੀਆਂ ਹੁੰਦੀਆਂ ਹਨ ਐਸਟ੍ਰੋਲੋਜੀਆਂ ਦੀਆਂ, ਕਿ ਅਸੀਂ ਤੁਹਾਡੇ ਫਿਊਚਰ ਦੇ ਪਲਾਨ ਬਾਰੇ ਦੱਸ ਸਕਦੇ ਹਾਂ, ਅਸੀਂ ਤੁਹਾਡੀ ਕਦੋਂ ਸ਼ਾਦੀ ਹੋਵੇਗੀ ਜਾਂ ਤੁਸੀਂ ਕੀ ਕੰਮ ਕਾਰ ਕਰ ਸਕਦੇ ਹੋ, ਇਹ ਸਭ ਕੁਝ ਦੱਸ ਸਕਦੇ ਹਾਂ। ਤੇ ਸਾਧ ਸੰਗਤ ਜੀ, ਜਦੋਂ ਕੋਈ ਆਪਾਂ ਨੂੰ ਇਹੋ ਜਿਹੀਆਂ ਗੱਲਾਂ ਵਿੱਚ ਲਾ ਲੈਂਦਾ ਹੈ ਤੇ ਆਪਾਂ ਆਮ ਕਰਕੇ ਉਸ ਦੀਆਂ ਗੱਲਾਂ ਦੇ ਵਿੱਚ ਆ ਵੀ ਜਾਂਦੇ ਹਾਂ। ਤੇ ਹਰ ਪੰਜਾਬ ਦੇ ਵਿੱਚ ਹਰ ਤੀਜਾ ਘਰ ਬਾਬਿਆਂ ਕੋਲ ਜਾਂਦਾ ਹੈ, ਭਾਵੇਂ ਉਹ ਸਿੱਖ ਹੋਣ ਜਾਂ ਕਿਸੇ ਕੋਈ ਹੋਰ, ਪਰ ਉਹ ਹਰ ਕੋਈ, ਹਰ ਤੀਜੇ ਘਰ ਦਾ ਕੋਈ ਨਾ ਕੋਈ ਮੈਂਬਰ ਬਾਬਿਆਂ ਕੋਲ ਜ਼ਰੂਰ ਜਾਂਦਾ ਹੋਵੇਗਾ। ਇੱਥੋਂ ਤੱਕ ਕਿ ਹੈਰਾਨੀ ਦੀ ਗੱਲ ਹੈ, ਤੁਸੀਂ ਕਦੇ ਵੀ ਅੰਮ੍ਰਿਤਸਰ ਜਾਓਗੇ ਨਾ ਤੇ ਤੁਹਾਨੂੰ ਉੱਥੇ ਵੀ ਇਹ ਪੋਸਟਰ ਲੱਗੇ ਹੋਏ ਆਮ ਮਿਲਣਗੇ ਜੀ, ਜਿੱਥੇ ਕਿ ਆਪਾਂ ਮੰਨਦੇ ਹਾਂ ਕਿ ਸਿੱਖੀ ਦਾ ਘਰ ਹੈ ਤੇ ਦੂਰੋਂ ਦੂਰੋਂ ਸੰਗਤ ਉੱਥੇ ਮੱਥਾ ਟੇਕਣ ਜਾਂਦੀ ਹੈ, ਇਸ ਦੇ ਬਾਵਜੂਦ ਵੀ ਉੱਥੇ ਜੋਤਸ਼ੀਆਂ ਦੇ ਤੇ ਬਾਬਿਆਂ ਦੇ ਪੋਸਟਰ ਲੱਗੇ ਹੋਏ ਤੁਹਾਨੂੰ ਆਮ ਮਿਲਣਗੇ। ਪਰ ਸਾਧ ਸੰਗਤ ਜੀ, ਇਸ ਵਿੱਚ ਗਲਤੀ ਬਾਬਿਆਂ ਦੀ ਜਾਂ ਜੋਤਸ਼ੀ ਜਾਂ ਕਿਸੇ ਦੀ ਨਹੀਂ, ਇਸ ਵਿੱਚ ਗਲਤੀ ਹੈ ਕਿ ਆਪਣੇ ਲੋਕਾਂ ਦੀ ਹੈ। ਜੇਕਰ ਆਪਣੇ ਲੋਕ ਉਹਨਾਂ ਨੂੰ ਪ੍ਰੈਫਰੈਂਸ ਦਿੰਦੇ ਨੇ ਤਾਂ ਹੀ ਉਹਨਾਂ ਦੀਆਂ ਇਹ ਦੁਕਾਨਾਂ ਚੱਲੀਆਂ ਹੋਈਆਂ ਹਨ। ਸਾਧ ਸੰਗਤ ਜੀ, ਇਹ ਸਾਰੇ ਜਾਦੂ ਟੂਣੇ ਵਾਲੇ ਬਾਬੇ ਜਾਂ ਕੋਈ ਜੋਤਸ਼ੀ ਜੋ ਵੀ ਆਪਣੇ ਕਾਰਵਾਈ ਕਰਦੇ ਹਨ, ਜਿਸ ਤਰ੍ਹਾਂ ਵੀ ਆਪਣਾ ਕੋਈ ਧਾਗਾ ਤਵੀਤ ਦਿੰਦੇ ਨੇ ਜਾਂ ਕੁਛ ਵੀ ਦਿੰਦੇ ਨੇ, ਇਹ ਕੁਝ ਸਮੇਂ ਲਈ ਅਸਰ ਕਰਦਾ ਹੈ। ਪਰ ਇਹ ਨਹੀਂ ਆਪਾਂ ਕਹਿੰਦੇ ਕਿ ਨਹੀਂ ਕਰਦਾ, ਹੋ ਸਕਦਾ ਕੋਈ ਥੋੜ੍ਹਾ ਬਹੁਤਾ ਕਰਦਾ ਹੋਵੇ, ਪਰ ਇਹ ਲੰਬੇ ਸਮੇਂ ਲਈ ਆਪਣਾ ਸਾਥ ਕਦੇ ਨਹੀਂ ਦਿੰਦੇ। ਜੇ ਕੋਈ ਨਾਲ ਨਿਭਣ ਵਾਲੀ ਚੀਜ਼ ਹੈ ਤੇ ਉਹ ਹੈ ਗੁਰੂ ਦਾ ਨਾਮ। ਸੋ ਸਾਧ ਸੰਗਤ ਜੀ, ਇਹਨਾਂ ਵਹਿਮਾਂ ਭਰਮਾਂ ਤੋਂ ਆਪਾਂ ਬਾਹਰ ਨਿਕਲੀਏ। ਜੇਕਰ ਆਪਾਂ ਨੂੰ ਕੋਈ ਇਦਾਂ ਦਾ ਵਹਿਮ ਪੈਂਦਾ ਵੀ ਹੈ, ਕਿਉਂਕਿ ਆਪਣੀ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਣਾ ਆਮ ਗੱਲ ਹੈ, ਹਰ ਇੱਕ ਦੀ ਜ਼ਿੰਦਗੀ ਵਿੱਚ ਆਉਂਦੇ ਹਨ। ਪਰ ਜਦੋਂ ਵੀ ਆਪਣਾ ਕੰਮ ਥੋੜਾ ਨੀਵਾਂ ਹੋਣ ਲੱਗਦਾ ਜਾਂ ਆਪਣੇ ਤੇ ਕੋਈ ਦੁੱਖ ਆਉਂਦਾ ਹੈ ਤੇ ਆਪਾਂ ਆਮ ਕਰਕੇ ਇਹ ਸੋਚ ਲੈਂਦੇ ਆ ਕਿ ਸਾਡੇ ਤੇ ਕਿਸੇ ਨੇ ਪਤਾ ਨਹੀਂ ਕੀ ਕਰਤਾ, ਸਾਡੇ ਸਾਰੇ ਕੰਮ ਪੁੱਠੇ ਹੋ ਰਹੇ ਨੇ, ਸਾਡਾ ਕੋਈ ਕੰਮ ਨਹੀਂ ਬਣ ਰਿਹਾ। ਉਦੋਂ ਆਪਣੇ ਮਨ ਵਿੱਚ ਇਹ ਵਿਚਾਰ ਆਉਂਦੇ ਹਨ ਤੇ ਆਪਾਂ ਫਿਰ ਗਲਤ ਰਸਤੇ ਤੁਰਦੇ ਹਾਂ। ਸੋ ਸਾਧ ਸੰਗਤ ਜੀ, ਇਦਾਂ ਦਾ ਕੁਝ ਨਹੀਂ ਹੁੰਦਾ। ਜੇਕਰ ਆਪਾਂ ਨੂੰ ਕਦੇ ਵੀ ਇਦਾਂ ਦਾ ਕੋਈ ਵੀ ਵਹਿਮ ਪੈ ਜਾਵੇ ਤਾਂ ਤੁਸੀਂ ਕੁਝ ਨਹੀਂ ਕਰਨਾ, ਚੌਪਈ ਸਾਹਿਬ ਜੀ ਦਾ ਪਾਠ ਕਰਨਾ ਹੈ। ਜਿੰਨੀ ਵਾਰ ਵੀ ਕੀਤਾ ਜਾਵੇ, ਘਰ ਵਿੱਚ ਚੌਪਈ ਸਾਹਿਬ ਜੀ ਦਾ ਪਾਠ ਕਰਨਾ ਹੈ, ਆਪ ਕਰਨਾ ਹੈ, ਆਪਣੇ ਬੱਚਿਆਂ ਨੂੰ ਕਰਾਉਣਾ ਹੈ, ਵੱਡੇ ਛੋਟਿਆਂ ਤੋਂ ਕਰਵਾਉਣਾ ਹੈ। ਜੇਕਰ ਟਾਈਮ ਲੱਗੇ ਤਾਂ 5 ਵਾਰ, 11 ਵਾਰ, ਜਿੰਨੀ ਵਾਰ ਹੋ ਸਕੇ ਪਾਠ ਕਰਨਾ ਹੈ। ਜੇਕਰ ਹੋਰ ਆਪਣਾ ਸਮਾਂ ਘੱਟ ਲੱਗਦਾ ਹੈ ਤਾਂ ਆਪਾਂ ਫੋਨ ਤੇ ਤੁਸੀਂ ਪਾਠ ਲਾ ਕੇ ਆਪਣੇ ਘਰ ਵਿੱਚ ਰੱਖ ਸਕਦੇ ਹੋ, ਤਾਂ ਜੋ ਸਾਰਿਆਂ ਦੇ ਕੰਨਾਂ ਵਿੱਚ, ਆਪਣੇ ਘਰ ਦੇ ਆਲੇ ਦੁਆਲੇ ਗੁਰਬਾਣੀ ਦੇ ਸ਼ਬਦਾਂ ਦੀ ਮਿਠਾਸ ਫੈਲ ਸਕੇ ਤੇ ਆਪਣੇ ਘਰ ਵਿੱਚੋਂ ਜੋ ਇਹ ਨਕਾਰਾਤਮਕ ਊਰਜਾ ਹੈ, ਜੋ ਇਹ ਨੈਗੇਟਿਵ ਚੀਜ਼ਾਂ ਹਨ, ਇਹ ਸਾਰੀਆਂ ਬਾਹਰ ਨਿਕਲ ਜਾਣ ਤੇ ਮਹਾਰਾਜ ਦੀ ਆਪਣੇ ਤੇ ਕਿਰਪਾ ਹੋ ਜਾਏ। ਕਿਉਂਕਿ ਸਾਧ ਸੰਗਤ ਜੀ, ਮਹਾਰਾਜ ਜੀ ਨੇ ਚੌਪਈ ਸਾਹਿਬ ਜੀ ਦੇ ਵਿੱਚ ਆਪ ਰਚਨਾ ਕੀਤੀ ਹੈ ਤੇ ਇਹ ਆਪਣੀ ਸੰਗਤ ਨੂੰ ਆਦੇਸ਼ ਦਿੱਤਾ ਹੈ। ਦੂਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਹੋ ਜੋ ਯਾ ਕੀ ਏਕ ਬਾਰ ਚੌਪਈ ਕੋ ਕਹੈ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਨੇ, ਗੁਰੂ ਦਸ਼ਮੇਸ਼ ਪਿਤਾ ਜੀ ਨੇ ਇਹ ਆਪਣੀ ਸੰਗਤ ਨੂੰ ਬਚਨ ਦਿੱਤੇ ਨੇ ਕਿ ਉਸ ਮਨੁੱਖ ਦੇ ਨੇੜੇ ਨਾ ਕੋਈ ਦੁੱਖ, ਨਾ ਕੋਈ ਕਸ਼ਟ, ਨਾ ਭੈ, ਨਾ ਕੋਈ ਡਰ ਰਹਿ ਜਾਂਦਾ ਹੈ, ਜਿਹੜਾ ਚੌਪਈ ਸਾਹਿਬ ਦਾ ਇੱਕ ਪਾਠ ਵੀ ਰੋਜ਼ਾਨਾ ਕਰ ਲੈਂਦਾ ਹੈ। ਸੋ ਸਾਧ ਸੰਗਤ ਜੀ, ਬਾਬਿਆਂ ਕੋਲ ਜਾ ਕੇ ਜਾਂ ਇਹਨਾਂ ਜੋਤਸ਼ੀਆਂ ਕੋਲ ਜਾ ਕੇ ਆਪਣਾ ਸਮਾਂ ਬਰਬਾਦ ਨਾ ਕਰੋ। ਗੁਰੂ ਵਾਲੇ ਬਣੋ, ਗੁਰੂ ਦਾ ਨਾਮ ਜਪੋ, ਤਾਂ ਜੋ ਤੁਹਾਡੇ ਵਿੱਚ, ਦਿਲ ਵਿੱਚ, ਤੁਹਾਡੇ ਮਨ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਨੈਗੇਟਿਵਿਟੀ ਹੈ, ਉਸ ਨੂੰ ਪਰਮਾਤਮਾ ਬਾਹਰ ਕੱਢੇ ਤੇ ਤੁਹਾਡੇ ਤੇ ਕਿਰਪਾ ਕਰੇ। ਜਦੋਂ ਪਰਮਾਤਮਾ ਦੀ ਕਿਰਪਾ ਹੋ ਗਈ, ਫਿਰ ਆਪਣੇ ਨੇੜੇ ਕੋਈ ਨਹੀਂ ਖੜਦਾ। ਫਿਰ ਆਪਣੇ ਤੇ, ਕਾਰੋਬਾਰ ਤੇ, ਆਪਣੇ ਪਰਿਵਾਰ ਤੇ, ਆਪਣੇ ਘਰ ਤੇ ਉਸ ਦੀ ਰਹਿਮਤ ਹੋ ਜਾਏਗੀ। ਫਿਰ ਆਪਾਂ ਨੂੰ ਉਹ ਤੱਤੀ ਵਾ ਨਹੀਂ ਲੱਗਣ ਦਿੰਦੇ। ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।